ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਵਿੱਚ ਜਿਹੜੀ ਭਰਤੀ ਨਿਕਲੀ ਆ ਪੀਅਨ ਦੀ, ਚੰਡੀਗੜ੍ਹ ਵਿੱਚ ਜਿਹੜੀਆਂ ਚਪੜਾਸੀ ਦੀਆਂ ਭਰਤੀਆਂ ਚੱਲੀਆਂ। ਅੱਜ ਅਸੀਂ ਇਹਦੇ ਵਿੱਚ ਸਾਰੀ ਡਿਟੇਲ ਦੱਸਾਂਗੇ, ਕਿੱਥੋਂ ਦੀ ਭਰਤੀ ਆ, ਕੀ ਇਹਦੇ ਲਈ ਚਾਹੀਦਾ ਆਪਾਂ ਨੂੰ, ਕਿਹੜੀ ਤਰੀਕ ਆ, ਕਿੰਨੀ ਫੀਸ ਆ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਤਾਈਂ ਆਪਣੀ ਜਾਣਕਾਰੀ ਪਹੁੰਚ ਸਕੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਜੀ, ਇਹਦੀ ਇਹ ਜਿਹੜੀ ਤਰੀਕ ਆ, ਦਸ ਤਰੀਕ ਨੂੰ ਸਟਾਰਟ ਹੋਊਗਾ ਜੀ, ਤੇ ਜਿਹੜੀ ਇਹਦੀ ਲਾਸਟ ਤਰੀਕ ਆ ਉਹ ਹੈਗੀ ਹੈ ਜੀ ਵੀਹ ਜਨਵਰੀ ਦੋ ਹਜ਼ਾਰ ਚੌਵੀ। ਜੇਕਰ ਫੀਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਾਰੇ ਕੈਟਾਗਰੀਆਂ ਲਈ ਜਿਹੜੀ ਫੀਸ ਆ ਉਹ ਜ਼ੀਰੋ ਆ ਜੀ, ਇਹਦੀ ਕੋਈ ਫੀਸ ਨਹੀਂ। ਉਸ ਤੋਂ ਬਾਅਦ ਗੱਲ ਕਰੀਏ ਲੋਕੇਸ਼ਨ ਦੀ, ਤਾਂ ਜਿਹੜੀ ਇਹਦੀ ਲੋਕੇਸ਼ਨ ਹੈਗੀ ਹੈ ਜੀ, ਉਹ ਹੈਗੀ ਆਪਣੇ ਚੰਡੀਗੜ੍ਹ, ਚੰਡੀਗੜ੍ਹ ਪੰਜਾਬ ਦੀ ਲੋਕੇਸ਼ਨ ਹੈ ਇਹਦੀ ਜੀ। ਉਸ ਤੋਂ ਬਾਅਦ ਇਹ ਆਪਣੀ ਐਪਲੀਕੇਸ਼ਨ ਬਾਰੇ ਦੱਸਿਆ ਜੀ, ਇਹ ਵੀਹ ਤਰੀਕ ਨੂੰ ਇਹਦੇ ਆ ਜਿਹੜੀ ਲਾਸਟ ਡੇਟ ਆ। ਇਹ ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਇਹ ਟੋਟਲ ਜੀ ਅੱਠ ਪੋਸਟਾਂ ਹਨ, ਅੱਠ ਵੈਕੈਂਸੀ ਆ। ਆਪਣੇ ਚੰਡੀਗੜ੍ਹ ਡਿਸਟ੍ਰਿਕਟ ਕੋਰਟ ਦੀ ਰਿਕੁਆਇਰਮੈਂਟ ਹੈ ਜੀ, ਸਰਕਾਰੀ ਹੈ ਜੀ, ਪੱਕੀ ਨੌਕਰੀ ਆ। ਅਸੀਂ ਇਹਨੂੰ ਦਸ ਜਨਵਰੀ ਤੋਂ ਲੈ ਕੇ ਵੀਹ ਜਨਵਰੀ ਤਾਈਂ ਅਪਲਾਈ ਕਰ ਸਕਦੇ ਹਾਂ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਇਹਦੇ ਵਿੱਚ ਉਮਰ ਦੀ, ਤਾਂ ਜਿਹੜੀ ਉਮਰ ਆ ਜੀ ਉਹ ਆਪਣੀ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤਾਈਂ ਹੈ ਜੀ। ਅਠਾਰਾਂ ਤੋਂ ਲੈ ਕੇ ਸੈਂਤੀ ਤਾਈਂ ਜਿਹੜੇ ਜਨਰਲ ਵਾਸਤੇ ਉਮਰ ਹੈ ਜੀ। ਉਸ ਤੋਂ ਬਾਅਦ ਬੀ ਸੀ ਕਾਸਟ ਨੂੰ ਆ ਜੀ ਪੰਜ ਸਾਲ ਦੀ ਛੋਟ ਆ, ਤੇ ਐਸ ਸੀ ਕਾਸਟ ਨੂੰ ਹੈਗੀ ਆ, ਸੌਰੀ, ਬੀ ਸੀ ਕਾਸਟ ਨੂੰ ਜੀ ਤਿੰਨ ਸਾਲ ਦੀ ਛੋਟ ਆ ਤੇ ਐਸ ਸੀ ਕਾਸਟ ਨੂੰ ਪੰਜ ਸਾਲ ਦੀ। ਬੀ ਸੀ ਨੂੰ ਤਿੰਨ ਦੀ ਤੇ ਐਸ ਸੀ ਨੂੰ ਪੰਜ ਸਾਲ ਦੀ ਛੋਟ ਆ ਜੀ ਇਹਦੇ ਵਿੱਚ। ਉਸ ਤੋਂ ਬਾਅਦ ਜੇ ਗੱਲ ਕਰੀਏ ਨੰਬਰ ਆਫ ਪੋਸਟ, ਇਹਦੇ ਵਿੱਚ ਟੋਟਲ ਜੀ ਅੱਠ ਪੋਸਟਾਂ ਹਨ, ਜਿਹਦੇ ਵਿੱਚ ਤਿੰਨ ਜਨਰਲ ਦੀਆਂ, ਤਿੰਨ ਓ ਬੀ ਸੀ ਲਈ ਆ ਤੇ ਤਿੰਨ ਐਸ ਸੀ ਕੈਟਾਗਰੀ ਦੇ ਲਈ ਆ ਜੀ। ਪੇ ਸਕੇਲ ਆ ਜਿਹੜੀ, ਇਹਦਾ ਪੇ ਸਕੇਲ ਆ ਜੋ ਆਪਣਾ ਗੌਰਮੈਂਟ ਦਾ ਰੂਲ ਹੁੰਦਾ ਉਹਦੇ ਅਨੁਸਾਰ ਪੇ ਮਿਲੂਗੀ ਇਹਨੂੰ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਮਤਲਬ ਪੜ੍ਹਾਈ ਦੀ, ਤੇ ਇਹਦੇ ਵਿੱਚ ਕੀ ਪੜ੍ਹਾਈ ਚਾਹੀਦੀ ਆ ਇਹਦੇ ਲਈ ਜੀ? ਅੱਠਵੀਂ ਪਾਸ, ਇਹ ਸਿਰਫ ਅੱਠਵੀਂ ਪਾਸ ਦੇ ਲਈ ਹੈ ਜੀ। ਅੱਠਵੀਂ ਪਾਸ ਇਹਨੂੰ ਅਪਲਾਈ ਕਰ ਸਕਦਾ ਹੈ। ਇਹ ਆਪਾਂ ਕਿਵੇਂ ਅਪਲਾਈ ਕਰਨੀ ਆ, ਇਹਦਾ ਤਰੀਕਾ ਜੀ ਅਪਲਾਈ ਕਰਨ ਦਾ, ਇਹਦਾ ਤਰੀਕਾ ਹੈਗਾ ਜੀ ਆਫਲਾਈਨ। ਅਸੀਂ ਇਹਨੂੰ ਆਫਲਾਈਨ ਅਪਲਾਈ ਕਰ ਸਕਦੇ ਹਾਂ। ਆਫਲਾਈਨ ਇੱਕ ਪਰਫਾਰਮਾ ਖੁੱਲ੍ਹੇਗਾ ਜੀ, ਉਹਨੂੰ ਆਪਾਂ ਭਰ ਕੇ ਨਾਲ ਆਪਣੇ ਡਾਕੂਮੈਂਟ ਲਾ ਕੇ ਤੇ ਇਹਨਾਂ ਦੇ ਪਤੇ 'ਤੇ ਆਪਾਂ ਜਿਹੜਾ ਉਹਨਾਂ ਨੂੰ ਸੈਂਡ ਕਰ ਦੇਣਾ ਹੈ।
ਜਿਹੜਾ ਅਰਜ਼ੀ ਭੇਜਣ ਦਾ ਪਤਾ ਜੀ, ਆਹ ਪਤਾ ਨੋਟ ਕਰ ਲਓ ਜੀ। ਇਸ ਪਤੇ ਤੇ ਆਪਾਂ ਅਰਜ਼ੀ ਨੂੰ ਸੈਂਡ ਕਰਨਾ ਜੀ। ਦਾ District and Session Judge, New District Court Complex, Sector ਤਰਤਾਲੀ, Chandigarh. ਇਸ ਪਤੇ ਤੇ ਆਪਾਂ ਡਾਕੂਮੈਂਟ ਸੈਂਡ ਕਰਨੇ ਆ ਜੀ। ਜੇ ਤੁਹਾਨੂੰ ਪਰਫਾਰਮਾ ਚਾਹੀਦਾ ਤਾਂ ਪਰਫਾਰਮਾ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਜੀ, ਤੁਸੀਂ ਉੱਥੋਂ ਪਰਫਾਰਮਾ ਡਾਊਨਲੋਡ ਕਰ ਸਕਦੇ ਆ ਤੇ ਆਪਣੇ ਡਾਕੂਮੈਂਟ ਉਹਦੇ ਨਾਲ ਲਾ ਕੇ ਆਹ ਪਤੇ ਤੇ ਸੈਂਡ ਕਰ ਸਕਦੇ ਆ। ਤੇ ਇਸ ਦੀ ਇੰਟਰਵਿਊ ਵਗੈਰਾ ਆਵੇਗੀ ਉਸ ਤੋਂ ਬਾਅਦ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਜਲਦ ਤੋਂ ਜਲਦ ਵੀਡੀਓ ਲੈ ਕੇ ਆਵਾਂਗੇ ਤੇ ਉਹਦੇ ਵਿੱਚ ਵੀ ਤੁਹਾਨੂੰ ਦੱਸਾਂਗੇ ਵੀਡੀਓ ਵਿੱਚ। ਜੇ ਇੰਟਰਵਿਊ ਡੇਟ ਬਾਰੇ ਗੱਲ ਕਰੀਏ ਤਾਂ ਇੰਟਰਵਿਊ ਡੇਟ ਆ ਜੀ ਏ ਤੋਂ ਲੈ ਕੇ ਐਨ, ਜਿਨ੍ਹਾਂ ਦਾ ਨਾਮ ਏ ਤੋਂ ਐਨ ਤਾਈਂ ਆਉਂਦਾ ਜੀ, ਏ ਤੋਂ ਸਟਾਰਟ ਹੋ ਕੇ ਏ, ਬੀ, ਸੀ, ਐਨ ਤਾਈਂ ਆ, ਉਹਨਾਂ ਦੀ ਇੰਟਰਵਿਊ ਹੋਊਗੀ ਜੀ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ। ਔਰ ਜਿਨ੍ਹਾਂ ਦਾ ਨਾਮ ਓ ਤੋਂ ਲੈ ਕੇ ਜ਼ੈਡ ਤਾਈਂ ਆ, ਉਹਨਾਂ ਦੀ ਹੋਊਗੀ ਜੀ ਨੌਂ ਤਰੀਕ ਨੂੰ। ਇਹ ਦੋ ਦਿਨ ਇੰਟਰਵਿਊ ਦੇ ਜੀ। ਪਹਿਲੀ ਏ ਤੋਂ ਲੈ ਕੇ ਐਨ ਤਾਈਂ ਅੱਠ ਤਰੀਕ ਨੂੰ, ਓ ਤੋਂ ਲੈ ਕੇ ਜ਼ੈਡ ਤਾਈਂ ਨੌਂ ਤਰੀਕ ਨੂੰ, ਗਿਆਰਾਂ ਵਜੇ ਟਾਈਮ ਹੈ ਜੀ ਇੰਟਰਵਿਊ ਦਾ। ਸੋ ਸਾਰਿਆਂ ਨੇ ਇੰਟਰਵਿਊ ਦੇ ਲਈ ਅੱਠ ਤੇ ਨੌਂ ਤਰੀਕ ਨੂੰ ਗਿਆਰਾਂ ਵਜੇ ਤੋਂ ਪਹਿਲਾਂ, ਘੱਟੋ ਘੱਟ ਇੱਕ ਘੰਟਾ ਪਹਿਲਾਂ, ਦੋ ਘੰਟੇ ਤੁਸੀਂ ਉੱਥੇ ਹੋਣੇ ਚਾਹੀਦੇ ਆ ਜੀ। ਸੋ ਕੈਂਡੀਡੇਟ ਇਹਨੂੰ ਅਪਲਾਈ ਕਰ ਸਕਦੇ ਆ। ਪਰਫਾਰਮਾ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦੇ ਆ ਜੀ ਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਹਾਨੂੰ ਕੋਈ ਪ੍ਰੋਬਲਮ ਆ, ਕੋਈ ਪੋਸਟ ਭਰਨੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਆ।